ਪੰਜਾਬੀ ਫਿਲਮ ਬੜਾ ਕਰਾਰਾ ਪੂਤਨਾ ਦੀ ਸਟਾਰ ਕਾਸਟ ਅੱਜ ਅੰਮ੍ਰਿਤਸਰ ਪਹੁੰਚੀ, ਜਿੱਥੇ ਕਿ ਉਹਨਾਂ ਨੇ ਆਪਣੇ ਆਉਣ ਵਾਲੀ ਫਿਲਮ ਦੀ ਪ੍ਰਮੋਸ਼ਨ ਕੀਤੀ। ਪਰਿਵਾਰਕ ਪਿਆਰ, ਭੈਣ ਭਰਾ ਦੇ ਰਿਸ਼ਤੇ ਤੇ ਪੰਜਾਬੀ ਸੱਭਿਆਚਾਰ ਨੂੰ ਸਮਰਪਿਤ ਇਹ ਫਿਲਮ 7 ਨਵੰਬਰ ਨੂੰ ਸਾਰੇ ਨਜ਼ਦੀਕੀ ਸਿਨੇਮਾ ਘਰਾਂ 'ਚ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦੀ ਅਗਵਾਈ ਪ੍ਰਸਿੱਧ ਅਦਾਕਾਰਾ ਉਪਾਸਨਾ ਸਿੰਘ, ਮੰਨਤ ਸਿੰਘ ਤੇ ਸ਼ਿਵਾ ਕਰ ਰਹੀਆਂ ਨੇ। ਇਹ ਤਿੰਨੋਂ ਕਲਾਕਾਰ ਪ੍ਰੈਸ ਕਾਨਫਰੰਸ ਦੌਰਾਨ ਅੰਮ੍ਰਿਤਸਰ 'ਚ ਮੀਡੀਆ ਨੂੰ ਮਿਲੇ ਅਤੇ ਫਿਲਮ ਬਾਰੇ ਖਾਸ ਗੱਲਾਂ ਵੀ ਸਾਂਝੀਆਂ ਕੀਤੀਆਂ।
ਹਾਂਜੀ, ਬਿਲਕੁਲ ਸਹੀ ਕਿਹਾ ਤੁਸੀਂ। ਬੜਾ ਪੁਰਾਣਾ ਇਹ ਨਾਮ ਹੈ, ਬੜਾ ਕਰਾਰਾ ਪੂਦਨਾ, ਜਿਹੜਾ ਕਿ ਤੁਸੀਂ ਗਾਣਾ ਇੱਕ ਹਿੱਟ Song ਸੁਣਿਆ ਹੋਣਾ। ਤੇ ਪਹਿਲਾਂ ਵੀ ਇਹ ਹਿੱਟ ਰਿਹਾ ਨੰਬਰ ਤਾਂ ਇਹ ਸਾਡੀ ਪਰ ਕਹਾਣੀ ਦੇ ਨਾਲ ਇਹ ਬਹੁਤ ਰਿਲੇਟ ਕਰਦਾ। ਮਤਲਬ ਸਾਡੀ ਕਹਾਣੀ ਜਿਹੜੀ ਹੈਗੀ ਹੈ, ਉਹ ਬੜਾ ਕਰਾਰਾ ਪੂਦਨਾ ਦੇ ਨਾਲ ਮਿਲਦੀ ਹੈ। ਉਹਦਾ ਰੀਜ਼ਨ ਮੈਂ ਤੁਹਾਨੂੰ ਦੱਸਦੀ ਹਾਂ, ਪੂਦਨੇ ਦੀ ਚਟਨੀ ਹੁੰਦੀ ਹੈ ਖੱਟੀ ਮਿੱਠੀ, ਤੇ ਉਹ 'ਚ ਆਮਚੂਰ ਔਰ ਕੀ ਕੀ ਪਾਈਦਾ ਹੈ ਨਾ, ਬਹੁਤ ਮਜ਼ੇਦਾਰ ਬਣਦੀ ਹੈ।
ਲਸਣ, ਹਰੀ ਮਿਰਚ।
ਹਾਂ, ਹਰੀ ਮਿਰਚ ਔਰ ਕਈ ਕੁਝ ਤੇ ਜਿੱਦਾਂ ਦੀ ਚਟਨੀ ਬਣਦੀ ਨਾ, ਉਦਾਂ ਦੀ ਸਾਡੀ ਫਿਲਮ ਹੈ। ਬੜਾ ਕਰਾਰੀ, ਬੜੀ ਕਰਾਰੀ ਚਟਨੀ ਕਹੂੰਗੀ ਮੈਂ ਇਹ। ਤੇ ਇਹਦੇ 'ਚ ਇਮੋਸ਼ਨਸ ਵੀ ਹੈ, ਇਹਦੇ 'ਚ ਕਾਮੇਡੀ ਵੀ ਹੈ, ਇਹਦੇ 'ਚ ਪੰਜਾਬੀ ਕਲਚਰ ਵੀ ਹੈ, ਗਿੱਧਾ ਵੀ ਹੈ, ਭੰਗੜਾ, ਸਾਰੇ ਤਰ੍ਹਾਂ ਦੀਆਂ ਚੀਜ਼ਾਂ ਇਹਦੇ 'ਚ ਪਾਈਆਂ ਗਈਆਂ। ਤੇ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੂੰਗੀ ਕਿ ਇਹ ਜਿਹੜੀ ਫਿਲਮ ਹੈਗੀ ਹੈ, ਇਹ ਆਲਰੇਡੀ ਮਰਾਠੀ 'ਚ ਬਣ ਚੁੱਕੀ ਹੈ ਤੇ ਮਰਾਠੀ ਦਾ ਔਰ ਬਹੁਤ ਵੱਡੀ ਹਿੱਟ ਰਹੀ ਹੈ। ਅੱਜ ਤੱਕ ਦੀ ਮੈਨੂੰ ਲੱਗਦਾ ਹੈ ਕਿ ਸਭ ਤੋਂ ਵੱਡੀ ਮਰਾਠੀ ਦੀਆਂ ਹਿੱਟ ਫਿਲਮਾਂ 'ਚ ਇਹਦਾ ਨਾਮ ਆਉਂਦਾ ਹੈ। ਤੇ ਮਿਊਜ਼ਿਕ ਬੰਦ ਕਰਾ ਦੇ ਨਾਲ ਇਹਦਾ ਨਾਮ ਆਉਂਦਾ ਹੈ। ਇਹਦੇ 'ਚ ਕੀ ਹੈ, ਹੁਣ ਪੰਜਾਬੀ ਕਲਚਰ ਪਾ ਕੇ, ਪੰਜਾਬੀ ਭੰਗੜੇ ਗਿੱਧੇ ਪਾ ਕੇ, ਬਾਕੀ ਜਿਹੜੀ ਕਹਾਣੀ ਉਹੀ ਰੱਖੀ ਗਈ ਹੈ। ਔਰ ਉਹ ਕਹਾਣੀ ਇੰਨੀ ਕੁ ਸੋਹਣੀ ਹੈ ਕਿ ਫਿਲਮ ਬੜੀ ਛੋਟੀ ਜਿਹੀ ਸੀ ਉਹ ਮਰਾਠੀ ਦੀ, ਪਰ ਉਹ ਇੰਨੀ ਜ਼ਿਆਦਾ ਚੱਲੀ ਕਿ ਉਹਨੇ 80-90 ਕਰੋੜ ਦਾ ਬਿਜ਼ਨਸ, ਸ਼ਾਇਦ 90 ਕਰੋੜ ਤੋਂ ਵੀ ਉੱਪਰ ਦਾ ਬਿਜ਼ਨਸ ਕੀਤਾ ਹੈ। ਤੇ ਇਹ ਔਰਤਾਂ ਦੀ ਜ਼ਿੰਦਗੀ ਦੀ ਕਹਾਣੀ ਹੈ, ਉਹਨਾਂ ਦੀਆਂ ਫੀਲਿੰਗਸ, ਉਹਨਾਂ ਦੀ ਛੋਟੀ ਛੋਟੀਆਂ ਇਮੋਸ਼ਨਸ, ਉਹ ਕੀ ਚਾਹੁੰਦੀਆਂ ਜ਼ਿੰਦਗੀ ਤੋਂ, ਜਿਹੜੀਆਂ ਘੁੱਟ-ਘੁੱਟ ਕੇ ਔਰਤਾਂ ਜੀਂਦੀਆਂ ਰਹਿੰਦੀਆਂ, ਉਹਨਾਂ ਦੀਆਂ ਕਈ ਹੌਬੀਜ਼ ਹੁੰਦੀਆਂ ਜਿਹੜੀਆਂ ਕਿ ਉਹ ਪੂਰੀਆਂ ਹੀ ਨਹੀਂ ਕਰ ਪਾਉਂਦੀਆਂ ਆਪਣੀ ਪੂਰੀ ਲਾਈਫ 'ਚ ਨਾ। ਤੇ ਉਹਦੇ ਬਾਰੇ ਕਿ ਹਰ ਆਦਮੀ ਇਨਸਾਨ ਨੂੰ ਜੀਣ ਦਾ ਹੱਕ ਹੈ, ਹਰ ਔਰਤ ਨੂੰ ਜੀਣ ਦਾ ਹੱਕ ਹੈ। ਜੇ ਪਰਿਵਾਰ ਹੈ ਉਹਦਾ, ਉਹ ਆਪਣੇ ਪਰਿਵਾਰ ਦਾ ਖਿਆਲ ਰੱਖਦੇ ਰੱਖਦੇ ਪਰਿਵਾਰ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਉਸ ਔਰਤ ਦੀਆਂ ਵੀ ਕੁਝ ਇੱਛਾਵਾਂ, ਕੁਝ ਹੌਬੀਜ਼ ਹੈ ਤੇ ਉਹਨਾਂ ਦਾ ਖਿਆਲ ਰੱਖਣ।
ਫਿਲਮ ਦੇ ਵਿੱਚ ਤੁਸੀਂ ਫੀਮੇਲ ਹੀ ਕਲਾਕਾਰ ਲਏ ਨੇ, ਕੋਈ ਮੇਲ ਕਲਾਕਾਰ ਨਹੀਂ। ਕੀ ਕਹਿਣਾ ਚਾਹੋਗੇ ਇਸ ਬਾਰੇ ਕਿ ਇਹਦੇ ਵਿੱਚ ਮੇਲ ਐਕਟਰ ਕਿਉਂ ਨਹੀਂ ਲਿਆ ਗਿਆ?
ਮੇਲ ਐਕਟਰ ਹੈਗੇ ਆ, ਬਹੁਤ ਸਾਰੇ ਮੇਲ ਐਕਟਰ ਆ, ਪਰ ਅਸੀਂ ਪੋਸਟਰ ਦੇ ਉੱਪਰ ਸਾਰੀਆਂ ਅਸੀਂ ਦੇਵੀਆਂ ਹੈਗੀਆਂ।
ਹਾਂਜੀ।
ਹਾਂ।
ਨਹੀਂ, ਇਹ ਕਿਉਂਕਿ ਇਹ ਫਸਟ ਟਾਈਮ ਹੋਇਆ ਕਿ ਜਿਹੜੀ ਹੀਰੋ ਨੇ ਉਹ ਸਿਰਫ ਪੰਜ ਜਣੇ ਨੇ ਹੈਗੇ ਨੇ।
ਪੰਜ ਨਹੀਂ, ਛੇ ਹੈ।
ਛੇ ਜਣੀਆਂ, ਭੈਣਾਂ।
ਛੇ ਹੈ।
ਐਕਚੁਅਲੀ ਸਾਡੀ ਜਿਹੜੀ ਕਹਾਣੀ ਆ ਉਹ ਹੀਰੋ ਆ। ਤੁਸੀਂ ਜਦੋਂ ਫਿਲਮ ਦੇਖੋਗੇ ਨਾ, ਸਾਰੀਆਂ ਜਿੰਨੀਆਂ ਵੀ ਆਪਾਂ ਛੇ ਭੈਣਾਂ ਹੈਗੀਆਂ, ਸਾਰੀਆਂ ਛੇ ਭੈਣਾਂ ਦੀਆਂ ਅਲੱਗ-ਅਲੱਗ ਸਟੋਰੀਜ਼ ਆ। ਮਤਲਬ ਦੇਖਿਆ ਜਾਵੇ ਤੇ ਛੇ ਫਿਲਮਾਂ ਦੇਖ ਕੇ ਆਉਣਾ ਤੇ ਛੇ ਤਰ੍ਹਾਂ ਦੇ ਸੁਭਾਅ ਕੁੜੀਆਂ ਦੇ। ਔਰ ਜਦੋਂ ਤੁਸੀਂ ਸਾਰੇ ਦੇਖੋਗੇ ਫਿਲਮ, ਤੁਹਾਨੂੰ ਲੱਗੂਗਾ ਕਿ ਯਾਰ ਇਹਦੇ ਵਰਗੇ ਆ ਕਿ ਇਹਦੇ ਵਰਗੇ ਆ, ਅਲੱਗ-ਅਲੱਗ ਤਰ੍ਹਾਂ ਦੇ ਸਾਰਿਆਂ ਦੇ ਸੁਭਾਅ, ਉਸ ਤਰ੍ਹਾਂ ਦੇ ਉਹਨਾਂ ਦੀਆਂ ਸਾਰੇ ਨੇਚਰ, ਲੜਾਈ ਝਗੜੇ, ਜਿੱਦਾਂ ਆਪਾਂ ਛੋਟੇ ਹੁੰਦੇ ਆਪਣੀਆਂ ਭੈਣਾਂ ਨਾਲ ਲੜੀਦਾ ਹੁੰਦਾ ਸੀ, ਕਿਉਂਕਿ ਮੇਰੀਆਂ ਆਪਣੀਆਂ ਚਾਰ ਭੈਣਾਂ ਹੈਗੀਆਂ ਤੇ ਆਪਾਂ ਛੋਟੇ ਹੁੰਦੇ ਨਿੱਕੀ ਨਿੱਕੀਆਂ ਗੱਲਾਂ ਤੋਂ ਲੜਦੇ ਹੁੰਦੇ ਸੀ। ਤੇ ਉਹ ਇਹਦੇ ਵਿੱਚ ਤੁਹਾਨੂੰ ਬਹੁਤ ਸੋਹਣੀਆਂ ਚੀਜ਼ਾਂ ਲੱਗੂਗੀਆਂ, ਤੁਹਾਨੂੰ ਇੱਦਾਂ ਲੱਗੂਗਾ ਕਿ ਆਪਾਂ ਪਿੱਛੇ ਬਚਪਨ 'ਚ ਹੀ ਚਲੇ ਗਏ।
ਮੰਨਤ ਦਾ ਕਹਿਣ ਦਾ ਮਤਲਬ ਹੈ ਕਿ ਤੁਸੀਂ ਇੱਕ ਟਿਕਟ ਖਰਚੋਗੇ ਨਾ ਤਾਂ ਉਹ 'ਚ ਛੇ ਫਿਲਮਾਂ ਤੁਹਾਨੂੰ ਮਿਲੂਗੀਆਂ। ਕਿੰਨਾ ਫਾਇਦਾ ਹੈ ਤੁਹਾਡਾ, ਸੋਚੋ।
ਪੰਜਾਬੀ ਫਿਲਮਾਂ ਵਿੱਚ ਸੱਭਿਆਚਾਰ ਨੂੰ ਕਾਫੀ ਪਿੱਛੇ ਕੀਤਾ ਗਿਆ। ਤੁਹਾਡੀ ਫਿਲਮ ਦੇ ਵਿੱਚ ਗਿੱਧੇ ਨੂੰ ਕਾਫੀ ਪ੍ਰਮੋਟ ਕੀਤਾ ਗਿਆ। ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਨੂੰ ਲੱਗਦਾ ਪੰਜਾਬੀ ਬੋਲੀ, ਮਾਂ ਬੋਲੀ ਜਿਹੜੀ ਸਾਡੀ ਹੈਗੀ, ਔਰ ਪੰਜਾਬੀ ਕਲਚਰ ਤੋਂ ਉੱਪਰ, ਪੰਜਾਬੀ ਸੱਭਿਆਚਾਰ, ਸਾਡੀ ਸੰਸਕ੍ਰਿਤੀ ਤੋਂ ਉੱਪਰ ਮੈਨੂੰ ਤਾਂ ਕੁਝ ਲੱਗਦਾ ਨਹੀਂ, ਕਿਉਂਕਿ ਮੈਂ ਇੱਥੇ ਦੀ ਹੈਗੀ ਹਾਂ, ਮੈਂ ਇੱਥੇ ਹੀ ਪੈਦਾ ਹੋਈ ਹਾਂ। ਤੇ ਉਹ ਜਿਹੜਾ ਭੁੱਲਣਾ ਹੈ ਨਾ, ਉਹ ਬੜਾ ਦੁੱਖ ਦਿੰਦਾ ਹੈ। ਤੁਸੀਂ ਅੱਜ ਘਰਾਂ 'ਚ ਵੀ ਜਾਓ ਨਾ, ਕਈਆਂ 'ਚ, ਪੰਜਾਬੀ ਘਰਾਂ 'ਚ ਜਿੱਥੇ ਆਪਣੀਆਂ ਫੈਮਲੀਜ਼ ਆ, ਉਹ ਕਹੋਗੇ, "ਬੱਚੇ ਹਿੰਦੀ 'ਚ ਬੋਲੋ, ਬੱਚੇ ਇੰਗਲਿਸ਼ 'ਚ ਬੋਲੋ", ਉਹਨਾਂ ਨੂੰ ਪੰਜਾਬੀ ਨਹੀਂ ਤੁਸੀਂ ਬੋਲਣ ਦਿੰਦੇ। ਇਹ ਕਿੰਨੀ ਗਲਤ ਗੱਲ ਹੈ। ਮੇਰਾ ਬੇਟਾ ਜਿਹੜਾ ਨਾਨਕ ਹੈ, ਉਹ ਉੱਥੇ ਪੈਦਾ ਹੋਇਆ ਬੰਬੇ 'ਚ। ਉਹ ਲਿਖ ਵੀ ਸਕਦਾ ਹੈ, ਉਹ ਪੜ੍ਹ ਵੀ ਸਕਦਾ ਤੇ ਉਹ ਬੋਲ ਵੀ ਸਕਦਾ ਹੈ। ਤੇ ਮਤਲਬ ਅਸੀਂ ਆਪਣੇ ਬੱਚਿਆਂ ਨੂੰ ਇਹ ਸੰਸਕਾਰ ਦੇ ਰਹੇ ਹਾਂ ਔਰ ਹਰ ਇੱਕ ਨੂੰ ਦੇਣੇ ਚਾਹੀਦੇ ਆ ਮੇਰੇ ਖਿਆਲ 'ਚ, ਕਿ ਸਾਡੀ ਮਾਂ ਬੋਲੀ ਤੋਂ ਜਿਹਨੂੰ ਤੁਸੀਂ ਦੂਸਰੀਆਂ ਭਾਸ਼ਾਵਾਂ ਜ਼ਰੂਰ ਸਿੱਖੋ। ਮੈਂ ਕਹਿੰਦੀ ਤੁਸੀਂ ਸਾਰੀ ਅਲੱਗ-ਅਲੱਗ ਤਰ੍ਹਾਂ ਦੀਆਂ, ਉਹ ਤਾਂ ਬਹੁਤ ਹੀ ਅੱਛੀ ਗੱਲ ਹੈ, ਪਰ ਤੁਸੀਂ ਆਪਣੀ ਮਾਂ ਬੋਲੀ ਨੂੰ ਨਾ ਭੁੱਲੋ, ਕਿਉਂਕਿ ਜੇ ਤੁਸੀਂ ਆਪਣੀ ਮਾਂ ਬੋਲੀ, ਆਪਣੇ ਕਲਚਰ, ਆਪਣੇ ਗਿੱਧੇ, ਭੰਗੜੇ, ਆਪਣੀ ਸੰਸਕ੍ਰਿਤੀ ਨੂੰ ਭੁੱਲ ਗਏ ਤਾਂ ਫਿਰ ਗੱਲ ਹੀ ਕੀ, ਕੌਣ ਕਰੇਗਾ ਇਹਨੂੰ ਪ੍ਰਮੋਟ? ਜਿਹੜੀਆਂ ਇੰਨੀਆਂ ਚੰਗੀਆਂ ਚੀਜ਼ਾਂ ਇੱਕ ਦਿਨ, ਮਤਲਬ ਕਈ ਸਾਡੇ ਨਾ ਵਰਡਸ ਜਿੱਦਾਂ ਪੁਦੀਨਾ, ਕਈ ਕਹਿੰਦੇ ਪੁਦੀਨਾ ਕੀ ਹੁੰਦਾ?
ਪੂਦਨਾ।
ਹਾਂ, ਪੂਦਨਾ, ਸੌਰੀ, ਪੂਦਨਾ ਕੀ ਹੁੰਦਾ ਕਹਿੰਦੇ। ਪੂਦਨਾ, ਫਿਰ ਦੱਸਣਾ ਪੈਂਦਾ ਕਿ ਇਹ ਪੁਦੀਨਾ ਹੁੰਦਾ। ਤੇ ਮਤਲਬ ਕਈ ਚੀਜ਼ਾਂ, ਇੱਕ ਹੈਗਾ ਸੁੱਜ ਘੜੋਲਾ, ਸੁੱਜ ਭੜੋਲਾ, ਤੇ ਫਿਰ, <laughs> ਸੌਰੀ, ਮੈਂ ਹੀ ਗਲਤ ਬੋਲਤਾ।
ਸੁੱਜ ਭੜੋਲਾ।
ਸੁੱਜ ਭੜੋਲਾ। ਤੇ ਉਹ ਮੈਂ ਉਹਨਾਂ ਨੂੰ ਪੁੱਛਿਆ, ਸੁੱਜ ਭੜੋਲਾ ਕੀ ਹੁੰਦਾ? ਕਿਉਂਕਿ ਅਸੀਂ ਆਮ ਭਾਸ਼ਾ 'ਚ ਉਹਨੂੰ ਬੋਲਣਾ ਹੀ ਭੁੱਲ ਗਏ ਹਾਂ। ਮਤਲਬ ਇੰਨੇ ਕਈ ਇਦਾਂ ਦੇ ਵਰਡਸ ਹੈ ਜਿਹੜੇ ਆਪਾਂ ਭੁੱਲ ਚੁੱਕੇ ਹਾਂ ਔਰ ਮੈਨੂੰ ਖੁਦ ਨੂੰ ਪੁੱਛਣਾ ਪਿਆ ਕਿ ਸੁੱਜ ਭੜੋਲਾ ਕੀ ਹੁੰਦਾ। ਤੇ ਇਹ ਅੱਛੀ ਗੱਲ ਨਹੀਂ ਹੈ। ਮੈਨੂੰ ਲੱਗਦਾ ਕਿ ਸਾਡੀ ਸੰਸਕ੍ਰਿਤੀ ਔਰ ਮਾਂ ਬੋਲੀ ਜਿਹੜੀ ਹੈ, ਉਹ ਹਮੇਸ਼ਾ ਸਾਨੂੰ
ਐਂਡ ਇਹ ਫਿਲਮ ਇਹ ਵੀ ਸਿਖਾਏਗੀ, ਨਹੀਂ, ਇਹ ਫਿਲਮ ਇਹ ਵੀ ਸਿਖਾਏਗੀ ਕਿ ਪਰਿਵਾਰ ਤੋਂ ਵੱਧ ਕੁਝ ਵੀ ਨਹੀਂ ਹੈ। ਅਸੀਂ ਅੱਜ ਕੱਲ੍ਹ ਆਪਣੇ ਆਂਢੀ ਗਵੰਡੀ, ਦੋਸਤੇ, ਕਿੱਟੀ ਪਾਰਟੀ ਸਾਰਿਆਂ ਵਿੱਚ ਘੁਲ ਗਏ ਹਾਂ। ਤੇ ਪਹਿਲੇ ਇਹਨਾਂ ਦਾ ਕੈਰੈਕਟਰ ਅੰਗਰੇਜ਼ ਕੌਰ ਵੀ ਪਹਿਲੇ ਆਂਢੀ ਗਵੰਡੀ ਦੋਸਤਾਂ ਨੂੰ ਲੱਭਦੀ ਹੈ, ਫਿਰ ਇਹਨੂੰ ਸਮਝ ਆਉਂਦਾ ਹੈ ਕਿ ਨਹੀਂ, ਮੇਰੀ ਭੈਣਾਂ ਆ ਗਈਆਂ, ਭੈਣਾਂ ਨਾਲ ਕੰਮ ਕਰਨਾ ਚਾਹੀਦਾ ਹੈ। ਤੇ ਮੈਨੂੰ ਲੱਗਦਾ ਹੈ ਇਹ ਫਿਲਮ ਇਹ ਵੀ ਸਿਖਾਏਗੀ ਕਿ ਪਰਿਵਾਰ ਤੋਂ ਵੱਧ ਕੁਝ ਵੀ ਨਹੀਂ।
ਤੇ
ਦੇਖੋ ਜੀ, ਇਹਦੀ ਜਿਹੜੀ ਤੁਹਾਨੂੰ ਲੱਗਦਾ ਹੋਣਾ ਆਂਢੀ ਗੁਆਂਢੀ ਸਾਰੇ, ਪਰ ਇਹਦਾ ਰੀਜ਼ਨ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਕਿਉਂਕਿ ਇਹ ਦੁਬਈ 'ਚ ਪੈਦਾ ਹੋਈ ਔਰ ਇਹ ਪੰਜਾਬ ਕਦੀ ਨਹੀਂ ਰਹੀ, ਉਹਦੇ ਬਾਵਜੂਦ ਵੀ ਇਹ ਪੰਜਾਬੀ ਬੋਲ ਰਹੀ ਹੈ। ਬੜੀ ਅੱਛੀ ਗੱਲ ਹੈ। ਮਤਲਬ ਇਹਨੇ ਸਿੱਖੀ ਆਪਣੀ ਨਾਨੀ ਕੋਲੋਂ, ਆਪਣੀ ਦਾਦੀ ਕੋਲੋਂ, ਪਰ ਕਿਉਂਕਿ ਇਹਦੀ ਜਿਹੜੀ ਹੈਗੀ ਇਹ ਰਹੀ ਨਹੀਂ ਹੈ ਇੱਥੇ, ਤਕਰੀਬਨ ਦੁਬਈ ਰਹੀ, ਦੁਬਈ ਤੋਂ ਬਾਅਦ ਇਹ ਬੰਬੇ ਰਹੀ, ਇਸ ਕਰਕੇ ਜਿਹੜਾ ਆਂਢੀ ਗੁਆਂਢੀ ਇੱਧਰ ਉੱਧਰ ਹੋ ਗਿਆ ਥੋੜ੍ਹਾ ਜਿਹਾ।
ਸ਼ੀਬਾ ਮੈਮ ਦੇ ਕੋਲ ਸਵਾਲ ਹੈ ਕਿ ਤੁਸੀਂ ਬਾਲੀਵੁੱਡ ਦੇ ਵਿੱਚ ਵੀ ਕਾਫੀ ਅੱਛੇ ਰੋਲ ਕੀਤੇ ਨੇ ਔਰ ਪੰਜਾਬ ਦੇ ਵਿੱਚ ਹੁਣ ਪੰਜਾਬੀ ਫਿਲਮ ਤੁਸੀਂ ਕਰ ਰਹੇ ਹੋ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਇਸ ਫਿਲਮ ਨੂੰ ਲੈ ਕੇ?
ਬਹੁਤ ਹੀ ਸੋਹਣਾ ਐਕਸਪੀਰੀਅੰਸ ਰਿਹਾ। ਇੱਕ ਤੇ ਬਾਲੀਵੁੱਡ ਦੀ ਇੱਥੇ ਵੀ ਹੈਗੀ ਤੇ ਇੱਕ ਸਾਥ ਵੀ ਮਿਲ ਗਿਆ, ਪਰ ਪ੍ਰੋਡਕਸ਼ਨ ਬੜੀ ਸੋਹਣੀ ਸੀ, ਸਟੋਰੀ ਤੇ ਇੰਨੀ ਚੰਗੀ ਲੱਗੀ ਮੈਨੂੰ, ਇਸ ਵਾਸਤੇ ਮੈਂ ਹਾਂ ਕੀਤੀ ਹੈ ਫਿਲਮ ਵਾਸਤੇ, because ਇਹ ਛੇ ਭੈਣਾਂ ਇਕੁਅਲ ਰੋਲਸ ਅਗੇਨ, ਤੁਹਾਨੂੰ ਕਦੀ ਨਹੀਂ ਲੱਗੇਗਾ ਇਹ ਵੱਧ ਹੈਗੇ, ਇਹ ਘੱਟ ਹੈ। ਮੇਰਾ ਐਕਸਪੀਰੀਅੰਸ ਬਹੁਤ ਹੀ ਸੋਹਣਾ ਰਿਹਾ ਐਂਡ ਮੈਂ ਬਹੁਤ ਸਾਰਾ ਕੰਮ ਕਰਨਾ ਚਾਹੁੰਦੀ ਹਾਂ ਇੱਥੇ।
ਕਹਿੰਦੇ ਨੇ ਕਿ ਦੋ ਬੀਬੀਆਂ ਇਕੱਠੀਆਂ ਹੋਣ, ਉਹਨਾਂ ਨੂੰ ਚੁੱਪ ਕਰਾਉਣਾ ਮੁਸ਼ਕਲ ਹੋ ਜਾਂਦਾ, ਤੇ ਛੇ ਜਣੇ ਇਕੱਠੇ ਸੈੱਟ ਤੇ ਕਿਵੇਂ ਦਾ ਮਾਹੌਲ ਹੈ?
ਹਾਂ, ਉਹ ਡਾਇਰੈਕਟਰ ਦੇ ਵਾਲ ਸਾਰੇ ਨਿਕਲ ਗਏ।
ਤੀਆਂ ਲੱਗੀਆਂ ਹੋਈਆਂ ਸੀ, ਤੀਆਂ।
ਤੀਆਂ ਦਾ ਮੇਲਾ ਸ਼ੁਰੂ।
ਅੱਜ ਤਾਂ ਤੀਆਂ ਦਾ ਮੇਲਾ ਸ਼ੁਰੂ ਕਰ ਲਿਆ ਸੀ।
ਨਹੀਂ, ਉਹਨੇ ਪਹਿਲਾਂ ਵੀ ਜਦ ਨੀ ਮੈਂ ਸੱਸ ਕੁੱਟਣੀ ਬਣਾਈ ਵਿਚਾਰੇ ਨੇ, ਉਹ ਵੀ, ਉਹ 'ਚ ਵੀ ਬੜੀਆਂ ਜਨਾਨੀਆਂ ਸੀ, ਇਹਦੇ 'ਚ ਵੀ ਬਹੁਤ ਸਾਰੀਆਂ। ਤਾਂ ਪਹਿਲਾਂ ਉਹਦੇ ਥੋੜ੍ਹੇ ਵਾਲ ਸੀਗੇ ਭਰਵੇਂ, ਤੇ ਉਸ ਤੋਂ ਬਾਅਦ ਥੋੜ੍ਹੇ ਘੱਟ ਹੋ ਗਏ। ਹੁਣ ਮੈਂ ਕਿਹਾ ਤੂੰ ਅਗਲੀ ਬਣਾਊਂਗਾ ਨਾ,
ਪੂਰਾ ਹੀ ਟਕਲਾ ਹੋ ਜਾਣਾ।
ਨਹਾਉਂਦੇ ਵਕਤ ਬੜਾ ਮਜ਼ਾ ਆਣਾ ਹੈ।
ਜਦੋਂ ਪਾਰਟ 2 ਬਣਾਏਗਾ।
ਜਿਵੇਂ ਕਿ ਅੱਜ ਕੱਲ੍ਹ ਦੇ ਫਿਲਮਾਂ ਦੀ ਗੱਲ ਕਰੀਏ ਤਾਂ ਐਕਸ਼ਨ ਫਿਲਮਾਂ ਨੇ, ਹਾਸੀ ਮਜ਼ਾਕ ਵਾਲੀ ਫਿਲਮ, ਮਰਦ ਪ੍ਰਧਾਨ ਫਿਲਮ ਤੇ ਹੀਰੋ ਨਹੀਂ ਜ਼ਿਆਦਾ ਮੰਨਿਆ ਜਾਂਦਾ। ਹੀਰੋ ਨੂੰ ਪਹਿਲਾਂ ਵੀ ਦੇਖਿਆ ਜਾਵੇ, ਪੁਰਾਣੀ ਫਿਲਮ ਵੇਖੇ, ਉਹ 'ਚ ਵੀ ਹੀਰੋ ਨੂੰ ਥੋੜ੍ਹਾ ਸਾਈਡ ਤੇ ਰੱਖਿਆ ਜਾਂਦਾ, ਹੀਰੋ ਨੂੰ ਜ਼ਿਆਦਾ ਇੰਪੋਰਟੈਂਸ। ਬਿਲਕੁਲ। ਪਰ ਜਿਹੜੀ ਤੁਸੀਂ ਪੇਸ਼ਕਸ਼ ਕਰ ਰਹੇ ਹੋ, ਕੀ ਲੱਗਦਾ ਕਿ ਅੱਗੇ ਰੁਝਾਨ ਵਧੇਗਾ, ਜਿਹੜੇ ਹੀਰੋ ਨੇ ਉਹਨੂੰ ਅੱਗੇ ਮੌਕਾ ਮਿਲੇਗਾ?
ਬਿਲਕੁਲ ਜੀ, ਮੈਨੂੰ ਇਹ ਲੱਗਦਾ ਕਿ ਇਹ ਜੇ ਫਿਲਮ ਚੱਲਦੀ ਹੈ, ਵਾਹਿਗੁਰੂ ਕਰੇ, ਜਿਵੇਂ ਕਿ ਦਰਸ਼ਕਾਂ ਨੇ ਹਮੇਸ਼ਾ ਬਹੁਤ ਪਸੰਦ ਕੀਤਾ ਸਾਡੀਆਂ ਫਿਲਮਾਂ ਨੂੰ, ਤੇ ਵਾਹਿਗੁਰੂ ਕਰੇ ਕਿ ਇਹ ਫਿਲਮ ਚੱਲੇ ਔਰ ਇੱਕ ਨਵੀਂ ਹਿਸਟਰੀ ਕ੍ਰੀਏਟ ਕਰੇਗੀ, ਪੰਜਾਬੀ ਫਿਲਮ ਇੰਡਸਟਰੀ 'ਚ ਇੱਕ ਨਵਾਂ ਇਤਿਹਾਸ ਬਣਾਏਗੀ, ਕਿਉਂਕਿ ਇੱਦਾਂ ਦੀ ਫਿਲਮ ਕਦੀ ਬਣੀ ਨਹੀਂ ਹੈ। ਮੈਂ ਤਾਂ ਬਹੁਤ, ਜਿਵੇਂ ਤੁਸੀਂ ਜਾਣਦੇ ਹੀ ਹੋ, ਮੈਂ ਕਾਫੀ ਪੰਜਾਬੀ ਫਿਲਮਾਂ ਕੀਤੀਆਂ ਹੈ, ਪਰ ਮੈਂ ਕਹੂੰਗੀ ਕਿ ਇਹ ਨਾ ਇੱਕ ਅਲੱਗ ਹੀ ਵੱਖਰੀ ਜਿਹੀ ਫਿਲਮ ਹੈ ਇਹ ਔਰਤਾਂ ਦੀ। ਔਰ ਇਹ ਵੀ ਨਹੀਂ ਹੈ ਕਿ ਜਿੱਦਾਂ ਕਿ ਅਸੀਂ ਕਹਾਂਗੇ ਕਿ ਇੱਕਦਮ ਜਿਹੜੀਆਂ ਯੰਗ ਯੰਗ ਹੀਰੋਇਨਸ ਹੁੰਦੀਆਂ ਤੇ ਨਹੀਂ, ਅਸੀਂ ਯੰਗ ਤੋਂ ਵੀ, ਅਸੀਂ ਯੰਗ ਤੋਂ ਯੰਗ ਹੈ।
ਅਸੀਂ ਉਹਨਾਂ ਦੇ ਯੰਗ ਹੈਗੇ ਆਂ।
ਤੇ ਉਹ ਜਿਹੜੀਆਂ ਹੈਗੀਆਂ, ਉਹਨਾਂ ਦੇ ਜਿੱਦਾਂ ਲਵ ਸਟੋਰੀਜ਼ ਹੁੰਦੀਆਂ ਜਾਂ ਗਾਣੇ ਹੁੰਦੇ ਆ ਉੱਦਾਂ ਦੇ, ਪਿਆਰ ਰੋਮਾਂਸ ਹੁੰਦਾ, ਉਹ ਸਾਰਾ ਆਲਰੇਡੀ ਲੋਕ ਦੇਖ ਚੁੱਕੇ ਆ। ਹੁਣ ਲੋਕਾਂ ਨੂੰ ਚਾਹੀਦਾ ਰੀਅਲਿਸਟਿਕ, ਜਿਹੜੀਆਂ ਅੱਜ ਕੱਲ੍ਹ ਉਹਨਾਂ ਦੀ ਜ਼ਿੰਦਗੀ ਨੂੰ ਰਿਲੇਟ ਕਰਦੀਆਂ ਹੋਈਆਂ ਫਿਲਮਾਂ ਹੋਣ, ਉਹਨਾਂ ਨੂੰ ਲੱਗੇ ਕਿ ਇਹ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਹੈ। ਤੇ ਇਹ ਜਿਹੜੀ ਹੈਗੀ ਹੈ, ਜਿਹੜੀਆਂ ਵੀ ਲੇਡੀਜ਼ ਹੈਗੀਆਂ ਤੇ ਉਹਨਾਂ ਦੀ ਜਿਹੜੀ ਕਹਾਣੀ ਹੈ, ਛੇ ਕਹਾਣੀਆਂ, ਉਹਦੇ ਨਾਲ ਹਰ ਔਰਤ ਆਪਣੇ ਆਪ ਨੂੰ ਰਿਲੇਟ ਕਰੇਗੀ, ਚਾਹੇ ਔਰਤ ਹੀ ਕਿਉਂ, ਬੱਚੀਆਂ ਚਾਹੇ 10 ਸਾਲ ਦੀਆਂ ਹੋਣ ਜਾਂ 70 ਸਾਲ ਦੀ ਸਾਡੀ ਨਾਨੀ ਦਾਦੀ ਹੋਵੇ, ਉਹ ਸਾਰੇ ਉਹ ਕਹਿਣਗੇ ਕਿ ਇਹ ਤਾਂ ਮੇਰੀ ਕਹਾਣੀ ਹੈ, ਇਹ ਤਾਂ ਮੇਰੇ ਨਾਲ ਵੀ ਹੋਇਆ ਹੈ। ਸੋ ਇਹ ਕਿੰਨੀ ਚੰਗੀ ਗੱਲ ਹੈ ਕਿ ਜਦੋਂ ਅਸੀਂ ਇਹ ਸਮਝਦੇ ਹਾਂ ਨਾ ਕਿ ਇਹ ਸਾਡੇ ਜ਼ਮੀਨ ਦੀ ਗੱਲ ਹੈ, ਸਾਡੇ ਪੰਜਾਬ ਦੀ ਗੱਲ ਹੈ, ਇਹ ਸਾਡੀ ਆਪਣੀ ਗੱਲ ਹੈ, ਇਹ ਸਾਡੇ ਇਮੋਸ਼ਨ, ਸਾਡੀ ਫੀਲਿੰਗਸ ਔਰ ਜੋ ਅਸੀਂ ਮਹਿਸੂਸ ਕਰਦੇ ਹਾਂ ਉਹਦੀ ਗੱਲ ਹੈ, ਤਾਂ ਫਿਰ ਅਸੀਂ ਜ਼ਿਆਦਾ ਉਹਦੇ ਨਾਲ ਜੁੜਦੇ ਹਾਂ। ਇਹੀ ਰੀਜ਼ਨ ਸੀ ਕਿ ਇਹ ਫਿਲਮ ਇੰਨੀ ਚੱਲੀ।
ਮਤਲਬ ਇਹ ਨਹੀਂ ਕਿ ਇਹ ਮਰਾਠੀ 'ਚ ਵੀ ਬਣੇ ਜਾਂ ਗੁਜਰਾਤੀ 'ਚ ਬਣੇ ਜਾਂ ਕਿਸੇ ਵੀ ਲੈਂਗੁਏਜ 'ਚ ਬਣੇ, ਕਿਸੇ ਵੀ ਦੁਨੀਆ ਦੇ ਹਿੱਸੇ ਦੀ ਲੈਂਗੁਏਜ 'ਚ ਬਣੇ, ਇਹ ਇੱਕ ਔਰਤ ਦੀ ਜ਼ਿੰਦਗੀ ਦੀ ਕਹਾਣੀ ਹੈ। ਸੋ ਇਸ ਇਮੋਸ਼ਨਸ ਦੀ ਕਹਾਣੀ, ਉਹਨਾਂ ਦੀ ਫੀਲਿੰਗ, ਉਹਨਾਂ ਦੀਆਂ ਇੱਛਾਵਾਂ ਦੀ ਕਹਾਣੀ ਹੈ।
Emotion ਦੀ ਕਹਾਣੀ।
ਸੋ ਮੈਨੂੰ ਲੱਗਦਾ ਜਿਹੜਾ ਵੀ ਬੰਦਾ ਇਸ ਫਿਲਮ ਨੂੰ ਦੇਖਣ ਜਾਏਗਾ, ਉਹਨਾਂ ਦੇ ਰਿਲੇਸ਼ਨਸ਼ਿਪਸ ਬਹੁਤ ਬੈਟਰ ਹੋ ਜਾਣਗੇ ਆਪਣੀ ਭਰਾ ਭੈਣ ਦੇ, ਹਸਬੈਂਡ ਵਾਈਫ ਦੇ, ਕਿਉਂਕਿ ਉਹ ਸਮਝਣ ਲੱਗਣਗੇ ਕਿ ਮੇਰੀ ਬੀਵੀ ਮੇਰੇ ਤੋਂ ਕੀ ਚਾਹੁੰਦੀ ਹੈ, ਮੇਰੀ ਭੈਣ ਮੇਰੇ ਤੋਂ ਕੀ ਚਾਹੁੰਦੀ ਹੈ, ਮੇਰੀ ਮਾਂ ਕੀ ਚਾਹੁੰਦੀ ਹੈ ਆਪਣੇ ਪੁੱਤ ਜਾਂ ਆਪਣੀ ਧੀ ਤੋਂ। ਇੱਕ ਛੋਟਾ ਜਿਹਾ ਪਿਆਰ ਦਾ ਇੱਕ, ਕਿ ਮੈਨੂੰ ਜੱਫੀ ਪਾ ਲਏ ਮੇਰੀ ਬੇਟੀ ਔਰ ਕਹੇ, "ਮੰਮੀ, ਮੈਂ ਤੈਨੂੰ ਬੜੀ ਯਾਦ ਕਰਦੀ ਹਾਂ," ਜਾਂ ਬੇਟਾ ਕਹੇ ਕਿ ਮੈਂ ਅੱਜ ਗਿਆ ਸੀ, ਤੇਰੇ ਜਿਹੀ ਖਾਣਾ ਨਹੀਂ ਤੇਰੇ ਜਿਹਾ ਕੋਈ ਬਣਾਉਂਦਾ, ਤੇਰੇ ਜਿਹੀ ਰੋਟੀ ਕੋਈ ਨਹੀਂ ਬਣਾਉਂਦਾ। ਇਹ ਛੋਟੀਆਂ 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 ਗੱਲਾਂ ਹੁੰਦੀਆਂ, ਪਰ ਬਹੁਤ ਮਾਇਨੇ ਰੱਖਦੀਆਂ ਜ਼ਿੰਦਗੀ 'ਚ, ਹੈ ਨਾ? ਤੇ ਇੱਕ ਵਾਈਫ ਜਿਹੜੀ ਹੁੰਦੀ ਹੈ, ਉਹ ਆਪਣੇ ਹਸਬੈਂਡ ਤੋਂ ਕੀ ਐਕਸਪੈਕਟ ਕਰਦੀ? ਪੈਸਾ ਔਰ ਇਹ ਉਹ ਚੀਜ਼ਾਂ ਤਾਂ ਚਲੋ ਠੀਕ ਹੈ, ਉਹ ਕਦੀ ਚਾਹੁੰਦੀ ਹੈ ਕਿ ਮੇਰੇ ਹਸਬੈਂਡ ਮੈਨੂੰ ਕਹੇ ਕਿ ਮੈਂ ਤੈਨੂੰ ਅੱਜ ਵੀ ਬਹੁਤ ਪਿਆਰ ਕਰਦਾ ਜਾਂ ਤੇਰੇ ਜਿੰਨੀ ਸੋਹਣੀ ਤਾਂ ਹੋਰ ਕੋਈ ਹੈ ਹੀ ਨਹੀਂ। ਤੇ ਮਤਲਬ ਇਹ ਗੱਲਾਂ ਛੋਟੀਆਂ, ਪਰ ਇੱਕ ਔਰਤ ਲਈ ਇਹ ਬਹੁਤ ਵੱਡੀਆਂ ਗੱਲਾਂ।
ਜਿਵੇਂ ਕਿ ਤੁਹਾਡੀ ਫਿਲਮ ਦੇ ਵਿੱਚ ਤੁਸੀਂ ਛੇ ਭੈਣਾਂ ਦਿਖਾਈਆਂ, ਇੱਕ ਪਰਿਵਾਰ ਵੱਡਾ ਵਿਖਾਇਆ। ਜੇ ਅੱਜ ਤੋਂ ਪੁਰਾਣੇ ਦੌਰ ਦੀ ਗੱਲ ਕਰੀਏ ਤਾਂ ਇੱਕ ਪਰਿਵਾਰ ਵਿੱਚ ਬਹੁਤ ਜ਼ਿਆਦਾ ਬੱਚੇ ਹੁੰਦੇ ਸਨ, ਵੱਡਾ ਪਰਿਵਾਰ ਹੁੰਦਾ ਸੀ, ਪਰ ਹੁਣ ਸਮੇਂ ਹਿਸਾਬ ਨਾਲ ਦੇਖੀਏ ਤਾਂ ਅੱਜ ਕੱਲ੍ਹ ਇੱਕ ਜਾਂ ਦੋ ਬੱਚੇ ਰੱਖਦੇ ਨੇ। ਕੀ ਲੱਗਦਾ ਕਿ ਇਸ ਨੂੰ ਫਿਲਮ ਦੇਖਣ ਤੋਂ ਬਾਅਦ ਲੱਗੇਗਾ ਕਿ ਪਰਿਵਾਰ ਵਧਣਾ ਚਾਹੀਦਾ ਹੈ ਤਾਂ ਜੋ ਆਪਸੀ ਪ੍ਰੇਮ ਪਿਆਰ ਹੋਵੇ?
ਆ ਤੁਸੀਂ ਦੇਖ ਲਓ, ਛੇ ਭੈਣਾਂ ਸਾਡੀ ਮਾਂ ਨੇ ਜੰਮੀਆਂ। ਪਹਿਲਾਂ ਹੁੰਦਾ ਸੀ ਉਹ ਛੋਟੀ ਵਾਲੀ ਹੋਈ, ਉਹ ਤੋਂ ਬਾਅਦ ਦੂਜੀ ਹੋਈ, ਉਹਨੇ ਹੀ ਆਪਣੇ ਭਰਾ ਨੂੰ ਸਾਂਭ ਲਿਆ, ਉਹ ਤੋਂ ਅਗਲੀ ਹੋਈ, ਉਹਨੇ ਉਹਨਾਂ ਨੂੰ ਸਾਂਭ ਲਿਆ। ਇਦਾਂ ਕਰਕੇ ਮਤਲਬ ਆਪੇ ਹੀ ਪਲ ਜਾਂਦੇ ਸੀ ਇੰਨੇ ਇੰਨੇ ਬੱਚੇ। ਅੱਜ ਕੱਲ੍ਹ ਲੋਕ ਇੱਕ ਬੱਚਾ ਨਹੀਂ ਪੈਦਾ ਕਰਦੇ, ਉਹਨਾਂ ਨੂੰ ਲੱਗਦਾ ਕਿ ਇਹ ਤਾਂ
ਕੀ ਲੱਗਦਾ ਕਿ ਇਸ ਨਾਲ ਕੁੜੀਆਂ ਦੀ ਕਦਰ ਵਧੂਗੀ? ਜਿਵੇਂ ਤੁਸੀਂ ਛੇ ਭੈਣਾਂ ਦਾ ਰੋਲ ਦਿਖਾਇਆ, ਮਜ਼ਬੂਤੀ ਦਿਖਾਈ, ਸਹਿਣਸ਼ੀਲਤਾ, ਨਿਮਰਤਾ, ਹਰ ਚੀਜ਼ ਦਿਖਾਈ, ਜਿਹਦੇ ਨਾਲ ਇੱਕ ਵਿਸ਼ਵਾਸ ਬਣੇਗਾ ਇੱਕ ਲੜਕੀ ਦੇ ਅੰਦਰ। ਕੀ ਲੱਗਦਾ ਜੇ ਕੁੜੀਆਂ ਦੀ ਕਦਰ ਘਟ ਰਹੀ ਸੀ, ਲੱਗਦਾ ਕਿ ਭਾਵੇਂ ਕਿ ਸਮਾਜ ਕਹਿੰਦਾ ਹੈ ਕਿ ਬਰਾਬਰ ਨੇ, ਪਰ ਕਿਤੇ ਨਾ ਕਿਤੇ ਲੱਗਦਾ ਕਿ ਹਲੇ ਵੀ ਲੜਕੀਆਂ ਨੂੰ ਘੱਟ ਹੀ ਕਮਜ਼ੋਰ ਹੀ ਸਮਝਿਆ ਜਾਂਦਾ ਹੈ?
ਤੁਸੀਂ ਬਿਲਕੁਲ ਹੀ ਸਹੀ ਗੱਲ ਕੀਤੀ ਹੈ ਜੀ। ਚਾਹੇ ਅਸੀਂ ਕਹੀਏ ਅਸੀਂ ਬੜੇ ਮਾਡਰਨ ਹੋ ਗਏ ਹਾਂ, ਅੱਜ ਜ਼ਮਾਨਾ ਕਿੱਥੇ ਦਾ ਕਿੱਥੇ ਚਲਾ ਗਿਆ, ਕੁਝ ਪਰਿਵਾਰਾਂ ਤੋਂ ਇਲਾਵਾ ਮੈਂ ਕਹਿੰਦੀ ਹਾਂ ਤਕਰੀਬਨ 90% ਅੱਜ ਵੀ ਮੁੰਡਿਆਂ ਨੂੰ ਹੀ ਉੱਪਰ ਸਮਝਿਆ ਜਾਂਦਾ ਹੈ ਕਿ ਕੁੜੀਆਂ, ਜਦਕਿ ਕੁੜੀਆਂ ਤੁਸੀਂ ਦੇਖ ਲਓ, ਜਿੰਨੇ ਵੀ ਐਗਜ਼ਾਮਸ ਹੁੰਦੇ ਨੇ, ਉਹਦੇ 'ਚ ਸਭ ਤੋਂ ਜ਼ਿਆਦਾ ਜਿਹੜੀ ਹੈਗੇ ਪਰਸੈਂਟੇਜ ਤੁਸੀਂ ਕੁੜੀਆਂ ਦੀ ਦੇਖਦੇ ਹੋ। ਅੱਜ ਡਾਕਟਰਸ ਦੇਖ ਲਓ, ਇੰਜੀਨੀਅਰ ਦੇਖ ਲਓ, ਸਾਰੀ ਹਰ ਚੀਜ਼ 'ਚ ਕੁੜੀਆਂ ਵੱਧ ਰਹੀਆਂ, ਠੀਕ ਹੈ। ਉਹਨਾਂ ਦੇ ਪਰਿਵਾਰਾਂ ਨੇ ਉਹਨਾਂ ਨੂੰ ਸਪੋਰਟ ਕੀਤਾ ਹੈ, ਪਰ ਜ਼ਿਆਦਾ ਮੈਕਸਿਮਮ ਤੁਸੀਂ ਪਰਿਵਾਰਾਂ 'ਚ ਦੇਖੋਗੇ ਕਿ ਤੁਸੀਂ ਵੀ ਘਰ 'ਚ ਤੁਸੀਂ ਕੰਮ ਕਰਦੇ ਆ, ਤੁਹਾਡੀ ਵਾਈਫ ਵੀ ਕੰਮ ਕਰਦੀ ਆ, ਪਰ ਚਾਹ ਬਣਾਉਣ ਲਈ ਜਾਂ ਰੋਟੀ ਬਣਾਉਣ ਲਈ ਉਹਨੂੰ ਹੀ ਕਿਹਾ ਜਾਊਗਾ, ਤੁਹਾਨੂੰ ਨਹੀਂ ਕਿਹਾ ਜਾਏਗਾ, ਹੈ ਨਾ? ਉਹ ਵੀ ਉਨਾ ਹੀ ਥੱਕ ਕੇ ਆਏਗੀ ਜਿੰਨਾ ਤੁਸੀਂ ਥੱਕ ਕੇ ਆਉਂਦੇ ਹੋ, ਔਰ ਉਹਨਾਂ ਨੂੰ ਵੀ ਉਨਾ ਹੀ ਕੰਮ ਕਰਨਾ ਪੈਂਦਾ ਬਾਹਰ ਜਿੰਨਾ ਤੁਹਾਨੂੰ ਕਰਨਾ ਪੈਂਦਾ। ਫਿਰ ਵੀ ਔਰਤ ਤੋਂ ਹੀ ਇੰਨੀ ਐਕਸਪੈਕਟੇਸ਼ਨਸ ਕੀਤੀਆਂ ਜਾਂਦੀਆਂ ਨਾ। ਇਹ ਸਾਰੀਆਂ ਚੀਜ਼ਾਂ ਨੂੰ ਇਹ ਸ਼ਾਇਦ ਸਾਡੀ ਕਹਾਣੀ ਹਲਕਾ ਜਿਹਾ ਚੇਂਜ ਕਰੇਗੀ, ਪਰ ਇਹ ਨਹੀਂ ਹੈ ਕਿ ਇਹਦੇ 'ਚ ਸਿਰਫ ਔਰਤਾਂ ਨੂੰ ਦਿਖਾਇਆ ਗਿਆ ਕਿ ਔਰਤਾਂ ਕੀ ਫੀਲ ਕਰਦੀਆਂ। ਇਹਦੇ 'ਚ ਆਦਮੀਆਂ ਦੇ ਲਈ ਵੀ ਇਹ ਹੈ ਕਿ ਕੁਝ ਔਰਤਾਂ ਜਿਹੜੀਆਂ ਆਪਣੇ ਹਸਬੈਂਡ ਦੇ ਪੈਸੇ ਨੂੰ ਕੁਝ ਸਮਝਦੀਆਂ ਹੀ ਨਹੀਂ। ਆਹ ਜਿਹੜਾ ਰੋਲ ਕਰ ਰਹੀ ਸਾਡੀ ਫੁਕਰੀ ਭੈਣ, ਤੇ ਤੇ ਇਹ ਜਿਹੜੀ ਹੈਗੀ ਹੈ, ਇਹ ਬ੍ਰਾਂਡਡ ਕੱਪੜੇ ਪਾਉਂਦੀ ਹੈ, ਪਰਸ ਲੈਂਦੀ ਹੈ, ਇੱਕ ਵਾਰੀ ਸੂਟ ਪਾ ਲਿਆ, ਦੂਜਾ ਪਾਉਂਦੀ ਨਹੀਂ, ਸਾਨੂੰ ਪੰਜਾਂ ਨੂੰ ਜਲਾਉਂਦੀ ਹੈ। ਕਹਿੰਦੀ ਮੇਰੇ ਕੋਲ ਤਾਂ ਗੱਡੀ ਨਵੀਂ ਆ ਗਈ, ਮੇਰੇ ਕੋਲ ਤਾਂ ਘਰ ਨਵਾਂ, ਮੈਂ ਅੱਜ ਨਵੀਂ ਡਾਇਮੰਡ ਦੀ ਰਿੰਗ ਲਈ ਹੈ। ਪਰ ਉਹਦਾ ਹਸਬੈਂਡ ਕਿੱਦਾਂ ਉਹ ਪੈਸੇ ਕਮਾ ਕੇ ਲਿਆਂਦਾ ਹੈ ਔਰ ਉਹਨੂੰ ਕਿੰਨੀ ਸਵੇਰ ਤੋਂ ਲੈ ਕੇ ਰਾਤ ਤੱਕ ਕਿੰਨੀ ਮਿਹਨਤ ਕਰਨੀ ਪੈਂਦੀ ਹੈ, ਕਈ ਔਰਤਾਂ ਉਹ ਵੀ ਨਹੀਂ ਸਮਝਦੀਆਂ। ਠੀਕ ਹੈ, ਇਹ ਉਹਨਾਂ ਦੀ ਵੀ ਕਹਾਣੀ ਹੈ ਕਿ ਔਰਤ ਨੂੰ ਕੀ ਸਮਝਣਾ ਚਾਹੀਦਾ ਔਰ ਆਦਮੀ ਨੂੰ ਕੀ, ਔਰਤ ਨੂੰ ਕਿੱਦਾਂ ਸਮਝਣਾ ਚਾਹੀਦਾ। ਮਤਲਬ ਇਹ ਦੋਨਾਂ ਪੱਖਾਂ ਤੋਂ ਲਈ ਗਈ ਫਿਲਮ ਹੈ।
ਇਸ ਫਿਲਮ ਦੇ ਵਿੱਚ ਛੇ ਭੈਣਾਂ ਨੇ, ਸਭ ਤੋਂ ਜ਼ਿਆਦਾ ਪਿਆਰ ਕਿਹਨੂੰ ਮਿਲਿਆ, ਸਭ ਤੋਂ ਜ਼ਿਆਦਾ ਲੱਗਿਆ ਕਿ ਨਹੀਂ, ਇਹਨੂੰ ਸਾਈਡ ਤੇ ਰੱਖੋ, ਇਹਨੂੰ ਜ਼ਿਆਦਾ ਮਿਹਨਤ ਕਿਹਨੂੰ ਕਰਨੀ?
ਨਹੀਂ, ਸਾਈਡ ਤੇ ਰੱਖੋ ਵਾਲੀ ਤਾਂ ਕੋਈ ਗੱਲ ਨਹੀਂ ਜੀ, ਕਿਉਂਕਿ ਸਾਰੀਆਂ, ਹਾਂ।
ਗਿੱਧਾ ਸੀ, ਰਿਹਰਸਲਸ ਦੇ ਸੀਨ ਸੀਗੇ ਤੇ ਸਾਰਿਆਂ ਨੂੰ ਇਕੱਠਿਆਂ ਨੂੰ ਹੀ ਵਧੀਆ ਕੰਮ, ਕਿਸੇ ਨੂੰ ਕੋਨੇ 'ਚ ਬਿਠਾ ਵੀ ਨਹੀਂ ਸਕਦੇ, ਇੰਨੇ ਵਧੀਆ ਵਧੀਆ ਐਕਟਰਸ ਨੂੰ ਕੋਨੇ 'ਚ ਕਿੱਦਾਂ ਬਿਠਾ।
ਫਿਲਮ ਦੇ ਵਿੱਚ?
ਫਿਲਮ ਦੇ ਵਿੱਚ।
ਫਿਲਮ ਦੇ ਰੋਲ 'ਚ ਤੁਸੀਂ ਕਹਿ ਰਹੇ ਹੋ?
ਰੋਲ ਦੀ ਗੱਲ ਕਰ।
ਰੋਲ ਦੀ ਗੱਲ।
ਨਹੀਂ, ਰੋਲ ਵੀ ਇਦਾਂ ਦੇ ਨਹੀਂ, ਕਿਉਂਕਿ ਇਹ ਕਹਾਣੀ ਐਸੀ ਜ਼ਬਰਦਸਤ ਹੈ। ਮੈਂ ਤੁਹਾਨੂੰ ਕਿਹਾ ਨਾ, ਛੇ ਉਹ ਹੈਗੀਆਂ, ਛੇ ਕਹਾਣੀਆਂ ਇਹਦੇ 'ਚ। ਹਾਂ, ਪਰ ਜਦੋਂ ਤੁਸੀਂ ਇਹ ਫਿਲਮ ਦੇਖੋਗੇ ਤਾਂ ਇਹਨਾਂ ਨੂੰ ਸਾਰਿਆਂ ਨੂੰ ਆਪਣੇ ਆਪਣੇ ਰੋਲ ਪਸੰਦ ਹੈ। ਜਿਵੇਂ ਮੈਨੂੰ ਮੇਰਾ ਪਸੰਦ ਹੈ, ਇਹਨਾਂ ਨੂੰ ਇਹਦਾ ਪਸੰਦ ਹੈ, ਇਹਨੂੰ ਇਹਦਾ ਪਸੰਦ ਹੈ।
ਮੈਂ ਪਰਿਵਾਰ ਦੀ ਗੱਲ ਕੀਤੀ, ਜਿਵੇਂ ਪਰਿਵਾਰ ਦੇ ਵਿੱਚ ਇੱਕ ਬੱਚਾ ਲਾਡਲਾ ਹੁੰਦਾ।
ਹਾਂ।
ਜਿਵੇਂ ਛੇ ਭੈਣਾਂ, ਛੇ ਵਿੱਚ ਕੋਈ ਲਾਡਲੀ ਇਹਦੇ ਵਿੱਚ ਦਿਖਾਇਆ ਗਿਆ ਕੋਈ ਇਸ ਤਰ੍ਹਾਂ ਦਾ ਕਿ ਇਹ ਲਾਡਲੀ ਘਰ ਸਾਡੀ ਛੇ ਭੈਣਾਂ ਦੀ ਲਾਡਲੀ ਭੈਣ ਹੈ?
ਨਹੀਂ, ਐਦਾਂ ਦੀ ਕੁਝ
ਏਦਾਂ ਦੀ ਕੋਈ ਗੱਲ ਹੀ ਨਹੀਂ, ਕਿਉਂਕਿ ਉਹ ਏਜ ਗਰੁੱਪ ਵੀ ਵੱਖਰਾ ਹੈ ਨਾ ਸਾਡਾ।
ਬਰਾਬਰ ਤੇ ਚੱਲ ਰਹੀ ਹੈ, ਹਾਂ।
ਲਾਸਟ ਦੇ ਸਵਾਲ ਹੈ, ਫਿਲਮ ਕਦੋਂ ਰਿਲੀਜ਼ ਹੋ ਰਹੀ ਹੈ, ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਇੱਕ ਪਰਿਵਾਰਕ ਫਿਲਮ ਹੈ ਔਰ ਜ਼ਰੂਰ ਵੇਖਣੀ ਚਾਹੀਦੀ ਹੈ। ਇੱਕ ਪੰਜਾਬੀ ਸੱਭਿਆਚਾਰ ਨੂੰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਕਿ ਇਹਦੇ ਵਿੱਚ ਹਰ ਇੱਕ ਨੂੰ ਆਪਣੀ ਸਹਿਣਸ਼ੀਲਤਾ, ਨਿਮਰਤਾ, ਮਜ਼ਬੂਤੀ ਮਿਲੇਗੀ।
ਜੀ।
ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲੇਗੀ।
ਜੀ।
ਬਸ ਇਹੀ ਕਵਾਂਗੇ ਜੀ ਕਿ 7
7 ਨਵੰਬਰ ਨੂੰ ਸਾਡੀ ਫਿਲਮ ਲੱਗ ਰਹੀ ਹੈ, ਬੜਾ ਕਰਾਰਾ ਪੂਦਨਾ। ਤੇ ਜ਼ਰੂਰ ਆਣਾ।
ਕਿਉਂਕਿ ਇਹਦੇ 'ਚ ਤੁਸੀਂ ਜੇ ਫਿਲਮ ਇਹ ਦੇਖਦੇ ਹੋ ਤਾਂ ਤੁਹਾਨੂੰ ਲੱਗੇਗਾ ਕਿ ਤੁਹਾਨੂੰ ਮਿਸ ਨਹੀਂ ਕਰਨੀ ਚਾਹੀਦੀ ਸੀ ਇਹ ਫਿਲਮ। ਇਹ ਉਹ ਫਿਲਮਾਂ ਚੋਂ ਹੈ ਜਿਹੜੀ ਕਿ ਹਰ ਪੰਜਾਬੀ ਨੂੰ ਵੇਖਣੀ ਚਾਹੀਦੀ ਹੈ ਤੇ ਉਹਨਾਂ ਨੂੰ ਬਹੁਤ ਅੱਛਾ ਲੱਗੇਗਾ। ਮਤਲਬ ਤੁਸੀਂ ਐਂਟਰਟੇਨ ਤਾਂ ਹੋਵੋਗੇ, ਤੁਹਾਨੂੰ ਕਾਮੇਡੀ ਵੀ ਮਿਲੇਗੀ, ਤੁਹਾਨੂੰ ਡਾਂਸਿਸ ਵੀ ਮਿਲੇਗੇ, ਤੁਹਾਨੂੰ ਕੋਈ ਐਸਾ ਪੱਖ ਨਹੀਂ ਹੈ ਜਿਹੜਾ ਇਸ ਫਿਲਮ 'ਚ ਨਹੀਂ ਹੈ, ਪਰ ਤੁਸੀਂ ਆਪਣੇ ਘਰ ਕੁਛ ਨਾ ਕੁਛ ਇਸ ਫਿਲਮ ਤੋਂ ਜ਼ਰੂਰ ਲੈ ਕੇ ਜਾਓਗੇ ਜਿਹੜਾ ਕਿ ਬਹੁਤ ਹੀ ਪੋਜ਼ਿਟਿਵ ਹੋਏਗਾ।
ਫਿਲਮ ਦੇ ਗਾਣੇ ਕਿੰਨੇ ਨੇ ਔਰ ਕਿਵੇਂ ਕਿੰਨੇ ਕਿੰਨੇ ਗਾਏ ਨੇ ਫਿਲਮ ਦੇ ਬਾਰੇ, ਗਾਣਿਆਂ ਬਾਰੇ?
ਇਹ ਸਾਡੀ ਮੰਨਤ ਦੱਸੇ।
ਗਾਣੇ ਮਤਲਬ ਏਦਾਂ ਅਸੀਂ ਸਾਰੇ ਫੋਕ Song ਹੀ ਲਏ ਹੋਏ ਆ ਸਾਰੇ।
ਆਪ ਗਾਇਆ ਤੁਸੀਂ ਵੀ?
ਮੈਂ ਨਹੀਂ ਗਾਇਆ। ਜਿਹੜਾ ਤੁਸੀਂ ਇੱਕ ਜਿਹੜਾ ਮੇਨ ਕਰ ਦੇਖ ਰਹੇ ਹੋ ਤੁਸੀਂ, ਬੜਾ ਕਰਾਰਾ ਪੂਦਨਾ, ਦਲੇਰ ਮਹਿੰਦੀ ਜੀ ਦਾ ਆ, ਹੋਰ ਵੀ ਕਾਫੀ ਫੋਕ Song ਨੇ ਔਰ ਵੱਖਰੇ ਵੱਖਰੇ ਵਧੀਆ ਵਧੀਆ ਉਹਨਾਂ ਤੋਂ ਸਿੰਗਰਸ ਤੋਂ ਗਵਾਏ ਗਏ ਆ, ਪਰ ਉਹ ਹੁਣ ਤੁਹਾਨੂੰ ਹੌਲੀ ਹੌਲੀ ਇੱਕ ਇੱਕ ਕਰਕੇ ਆਏਗਾ ਨਾ।
ਕਹਿੰਦੇ ਫਿਲਮ ਦੇਖੋ।
ਫਿਲਮ ਦੇਖੋ ਉਹਦੇ ਲਈ।
ਸ਼ਿਵਾ ਜੀ, ਕੀ ਕਹਿਣਾ ਚਾਹੋਗੇ ਲਾਸਟ ਦੇ ਵਿੱਚ?
ਕਿ ਆਪਣੀ ਪਰਿਵਾਰ ਨੂੰ ਲੈ ਕੇ
ਪੰਜਾਬ ਦੇ ਵਿੱਚ ਕਰ ਰਹੇ ਹੋ ਪੰਜਾਬੀ, ਪਹਿਲਾਂ ਬਾਲੀਵੁੱਡ ਪੰਜਾਬ ਦੇ ਵਿੱਚ ਕੀ ਕਹਿਣਾ ਚਾਹੋਗੇ ਆਪਣੇ?
ਮੈਂ ਕਹਿਣਾ ਚਾਹਾਂਗੀ, ਇਹ ਮੇਰਾ ਪਹਿਲਾ ਕਦਮ ਹੈ ਪੰਜਾਬੀ ਫਿਲਮ ਇੰਡਸਟਰੀ ਵਿੱਚ ਤੇ ਪਲੀਜ਼ ਮੈਨੂੰ ਬੜਾ ਸਪੋਰਟ ਕਰੋ, ਮੇਰੀ ਫਿਲਮ ਆ ਕੇ ਵੇਖੋ 7 ਨਵੰਬਰ ਨੂੰ, ਬੜਾ ਕਰਾਰਾ ਪੂਤਨਾ। ਮੈਨੂੰ ਤੇ ਬੜਾ ਮਜ਼ਾ ਆਇਆ, ਤੁਹਾਨੂੰ ਵੀ ਬਹੁਤ ਮਜ਼ਾ ਆਏਗਾ। ਆਪਣੇ ਪੂਰੇ ਪਰਿਵਾਰ ਨੂੰ, ਦੋਸਤਾਂ ਨੂੰ, ਸਭ ਨੂੰ ਲੈ ਕੇ ਆਓ ਐਂਡ ਦੇਖੋ ਬੜਾ ਕਰਾਰਾ ਪੂਤਨਾ।
ਇਹ ਤਾਂ ਹੋ ਗਈ ਫਿਲਮ ਦੇ ਰਿਗਾਰਡਿੰਗ। ਲਾਸਟ ਦੇ ਸਵਾਲ, ਪੰਜਾਬ ਦੇ ਵਿੱਚ ਹੜ੍ਹ ਆਏ ਸੀ ਔਰ ਜ਼ਿਆਦਾਤਰ ਕਲਾਕਾਰਾਂ ਨੇ ਜਿਹੜੇ ਲੋਕਾਂ ਦੀ ਹੈਲਪ ਕੀਤੀ। ਅਸੀਂ ਖੁਦ ਵੇਖਿਆ ਕਿ ਜਿਹੜੇ ਬਾਲੀਵੁੱਡ ਦੇ ਜਾਂ ਸਿੰਗਰ ਨੇ, ਉਹ ਖੁਦ ਪਾਣੀ ਵਿੱਚ ਜਾ ਕੇ ਲੋਕਾਂ ਦੀ ਹੈਲਪ ਕਰਦੇ ਸੀ।
ਜੀ।
ਦੇਖੋ ਜੀ, ਪੰਜਾਬ ਤੇ ਬੜੀਆਂ ਮੁਸੀਬਤਾਂ ਆਈਆਂ, ਪਰ ਪੰਜਾਬ ਇੱਕ ਐਸੀ ਜਗ੍ਹਾ ਹੈ ਕਿ ਜਿਹੜੀ ਹਮੇਸ਼ਾ ਖੜੀ ਹੋਈ ਹੈ। ਹਾਂਜੀ, ਮਤਲਬ ਪੰਜਾਬ ਦੇ ਲੋਕਾਂ ਨੇ ਬਾਹਰਲੇ ਵੀ, ਚਾਹੇ ਗੁਜਰਾਤ ਹੋਵੇ ਕਿ ਰਾਜਸਥਾਨ ਹੋਵੇ, ਜਿੱਥੇ ਵੀ ਪ੍ਰੋਬਲਮ ਆਈ ਹੈ, ਉੱਥੇ ਪੰਜਾਬੀ ਸਾਡੇ ਖੜੇ ਹੋ ਜਾਂਦੇ ਆ।
ਬਾਹਰ ਵੀ।
ਸੋ ਪੰਜਾਬ ਕਦੀ ਡੁੱਬ ਨਹੀਂ ਸਕਦਾ। ਮਤਲਬ ਜਦੋਂ ਆਇਆ ਸੀ ਐਸਾ, ਮਤਲਬ ਮੈਂ ਨਾ ਜਿੱਦਾਂ ਅਸੀਂ ਸ਼ੂਟਿੰਗ ਕਰਦੇ ਹਾਂ ਜਾਂ ਰੀਲਸ ਬਣਾਉਂਦੇ ਹਾਂ ਨਾ, ਓਨੇ ਟਾਈਮ ਲਈ ਸਾਰੀਆਂ ਰੀਲਾਂ ਵੀਲਾਂ ਮੈਂ ਤਾਂ ਬੰਦ ਕਰਤੀਆਂ। ਮਤਲਬ ਇੰਨੀ ਜ਼ਿਆਦਾ ਮੈਂ, ਔਰ ਮੈਂ ਜਾਨਵਰਾਂ ਦੇ ਨਾਲ ਬਹੁਤ ਜੁੜੀ ਹੋਈ ਹਾਂ, ਸਟ੍ਰੇ ਐਨੀਮਲਸ। ਖਾਣੇ ਦਾ ਤਾਂ ਤੁਹਾਨੂੰ ਪਤਾ, ਟਰੋਲੇ ਦੇ ਟਰੋਲੇ ਆ ਗਏ, ਇੰਨਾ ਖਾਣਾ ਆ ਗਿਆ ਕਿ ਮਤਲਬ ਜਿਹਦੀ ਲੋੜ ਵੀ ਨਹੀਂ ਸੀ, ਓਨੇ ਜ਼ਿਆਦਾ ਆ ਗਿਆ। ਪਰ ਜਾਨਵਰਾਂ ਨੂੰ ਵੀ ਜਦੋਂ ਮੈਂ ਦੇਖਦੀ ਸੀਗੀ, ਜਦੋਂ ਸਾਡੀਆਂ ਮੱਝਾਂ ਰੁੜੀਆਂ, ਜਦੋਂ ਸਾਡੇ ਉੱਥੇ ਸਟ੍ਰੇ ਐਨੀਮਲਸ ਜਿਹੜੇ ਕੁੱਤੇ ਮਰੇ ਜਾਂ ਉਹ ਵੀ ਇੰਨਾ ਮੈਨੂੰ ਬਹੁਤ ਹੀ ਜ਼ਿਆਦਾ, ਮਤਲਬ ਮੈਂ ਰੋਜ਼ ਰੋਈ ਹਾਂ ਉਹਨਾਂ ਦਿਨਾਂ 'ਚ, ਹਰ ਰੋਜ਼ ਮੈਨੂੰ ਰੋਣਾ ਆਇਆ। ਤੇ ਮੈਂ ਉਹ ਨਹੀਂ ਦੱਸਣਾ ਚਾਹੁੰਦੀ, ਪਰ ਮੈਂ ਵੀ ਕਿਤੇ ਨਾ ਕਿਤੇ ਉਹਦੇ 'ਚ ਜੁੜੀ ਵੀ ਸੀਗੀ। ਹਰ ਤਰ੍ਹਾਂ ਨਾਲ ਅਸੀਂ ਜੁੜੇ ਹੋਏ ਸੀਗੇ ਔਰ ਸਾਰੇ ਸਾਡੀ ਫਿਲਮ ਇੰਡਸਟਰੀ ਵੀ ਸੀਗੀ, ਸਿੰਗਰ ਸੀਗੇ, ਸਭ ਨੇ ਆਪਣੇ ਵੱਲੋਂ ਪੂਰੀ, ਸਾਰਿਆਂ ਨੇ ਅਰਦਾਸਾਂ ਵੀ ਕੀਤੀਆਂ ਸਭ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਪੰਜਾਬ ਤਾਂ ਪੰਜਾਬ ਹੀ ਹੈ ਜੀ, ਪੰਜਾਬ ਨੂੰ ਕੋਈ ਨਹੀਂ ਝੁਕਾ ਸਕਦਾ। ਕਿੰਨੀਆਂ ਮੁਸੀਬਤਾਂ ਆ ਜਾਏ, ਪੰਜਾਬ ਫੇਰ ਖੜਾ ਹੋ ਜਾਊ।
ਪੰਜਾਬ ਚੜ੍ਹਦੀ ਕਲਾ 'ਚ ਹੈ ਤੇ ਹਮੇਸ਼ਾ
ਰਹੇਗਾ।